ਇਹ ਚੱਲਦਾ 855 ਤੇ। ਬਹੁਤ ਵਧੀਆ ਰੀਪਰ ਹੈ ਕੇਐਸ ਦਾ। ਤੇ ਬਣਾ ਦਿੰਦੇ ਆ 240 ਟਰਾਲੀਆਂ ਵਾਂਗੂ, 250 ਵਾਂਗੂ। ਵਧੀਆ ਰਹਿੰਦਾ ਸੀਜ਼ਨ ਦਾ ਇਹ। ਵਧੀਆ ਕੰਮ ਚੱਲੀ ਜਾਂਦਾ ਨਾਲ ਮਸ਼ੀਨ ਦੇ। ਤੇ 55 ਤੇ ਚੱਲਦਾ ਇਹ। ਇਹ 56 ਇੰਚੀ ਹੈ। ਬਹੁਤ ਵਧੀਆ ਰੀਪਰ ਨੇ ਇਹ। ਇਹਨੇ ਬਣਾ ਕੇ ਲਿਆਂਦਾ।
ਚੱਕ ਲੈ ਫਿਰ ਜੁਗਲੇ ਵਾਲਾ ਤਾਂ ਕੰਮ ਨਿਬੇੜ ਦੇ। ਉਹਨੂੰ ਫੋਨ ਕਰਿਆ ਨਹੀਂ? ਸਿੰਗਲ ਨੂੰ ਕਰ ਦਿੰਦਾ ਨਾ, ਇਹਦੇ ਨਾਲ ਜੇ ਖੋਲ ਕੇ ਟਾਂਕਾ ਲਵਾਈ ਯਾਰ, ਫਿਰ ਮੇਰੇ ਕੋਲ ਦੁੱਖ ਦੁੱਖ ਨਹੀਂ। ਅੱਛਾ, ਪੈਸੇ ਬਹੁਤ, ਸਾਨੂੰ ਵੀ ਦੇ ਦੇ 5-4 ਲੱਖ ਮੱਖਣਾ, ਇਹ ਤੰਗ ਹੋਏ ਪਏ ਹੁਣ। ਹੈਂ?
ਇਹਨੇ ਬਣਾ ਕੇ ਲਿਆਂਦਾ।
ਚੱਕ ਲੈ ਫਿਰ ਜੁਗਲੇ ਵਾਲਾ ਤਾਂ ਕੰਮ ਨਿਬੇੜ ਦੇ। ਉਹਨੂੰ ਫੋਨ ਕਰਿਆ ਨਹੀਂ? ਸਿੰਗਲ ਨੂੰ ਕਰ ਦਿੰਦਾ ਨਾ, ਇਹਦੇ ਨਾਲ ਜੇ ਖੋਲ ਕੇ ਟਾਂਕਾ ਲਵਾਈ ਯਾਰ, ਫਿਰ ਮੇਰੇ ਕੋਲ ਦੁੱਖ ਦੁੱਖ ਨਹੀਂ। ਅੱਛਾ, ਪੈਸੇ ਬਹੁਤ, ਸਾਨੂੰ ਵੀ ਦੇ ਦੇ 5-4 ਲੱਖ ਮੱਖਣਾ, ਇਹ ਤੰਗ ਹੋਏ ਪਏ ਹੁਣ। ਹੈਂ?
ਇਹਨੇ ਬਣਾ ਕੇ ਲਿਆਂਦਾ।
ਚੱਕ ਲੈ ਫਿਰ ਜੁਗਲੇ ਵਾਲਾ ਤਾਂ ਕੰਮ ਨਿਬੇੜ ਦੇ। ਉਹਨੂੰ ਫੋਨ ਕਰਿਆ ਨਹੀਂ? ਸਿੰਗਲ ਨੂੰ ਕਰ ਦਿੰਦਾ ਨਾ, ਇਹਦੇ ਨਾਲ ਜੇ ਖੋਲ ਕੇ ਟਾਂਕਾ ਲਵਾਈ ਯਾਰ, ਫਿਰ ਮੇਰੇ ਕੋਲ ਦੁੱਖ ਦੁੱਖ ਨਹੀਂ। ਅੱਛਾ, ਪੈਸੇ ਬਹੁਤ, ਸਾਨੂੰ ਵੀ ਦੇ ਦੇ 5-4 ਲੱਖ ਮੱਖਣਾ, ਇਹ ਤੰਗ ਹੋਏ ਪਏ ਹੁਣ। ਹੈਂ?